ਪਾਣੀ 'ਚ ਜੰਮੇ, ਪਾਣੀ 'ਚ ਹੀ ਰਹੇ ਆ ਤੇ ਸਾਨੂੰ ਡਰ ਕਾਹਤੋਂ ਹੋਣਾ ਏ? ਰਿਸ਼ਤੇਦਾਰ ਲਾਉਂਦੇ ਕਿੱਦਾਂ, ਆਖੀਦਾ ਬੜੇ ਨਜ਼ਾਰੇ ਜੇ, ਠੰਡੀ ਹਵਾ ਆਉਂਦੀ ਆ।
ਇਹ ਬਾਬਾ ਜੀ ਕਹਿੰਦੇ ਖਰਾਬੇ ਦਵਾਓ ਐਤਕੀ, ਮੁਆਵਜ਼ਾ ਦਵਾਓ।
ਯਾਰ ਕੀ ਚੜ ਜਾ ਮੋਦੀ ਮੂਦੀ ਦੀ ਇੱਕ ਦੇ ਮਾਰ ਕੇ ਛਾਲ ਵਾ ਤੇ।
ਹਾਂ, ਬਾਹਲੀ ਚੜ੍ਹਦੀ ਕਲਾ 'ਚ ਗੱਲ ਕਰਦੇ ਹੋ ਤੁਸੀਂ।
ਤੇ ਕੀ ਕਰੀਏ, ਮਰਜ਼ੀ ਕਰਨੀ ਪੈਣੀ, ਜਿਹਦਾ ਜੋ ਮਾਹੌਲ ਕੀਤਾ ਉਹੀ ਕਰਨਾ। ਪਾਣੀ ਦੇ ਵਿੱਚ ਹੀ ਸੁੱਤੇ ਰਾਤ।
ਤੇ ਡਰ ਨਹੀਂ ਲੱਗਿਆ ਪਾਣੀ ਵੱਧਦਾ ਜੀ?
ਕੀ ਕਰੀਏ, ਡਰ ਲੱਗਦਾ, ਕਿੱਧਰ ਜਾਵਾਂ ਤੇ ਨਹੀਂ ਕੋਈ ਰਾਤ ਨੂੰ ਸਾਰ ਕੋਈ ਨਹੀਂ ਲੈਂਦਾ।
ਪਾਣੀ ਦਾ ਤਾਂ ਨਹੀਂ ਨਾ ਪਤਾ ਵੀ ਕਿਹੜੇ ਵੇਲੇ ਵੱਜ, ਮੈਂ ਤਾਂ
ਯਾਰ ਜੀ ਇੰਨਾ ਵਾ ਥੋੜਾ ਜਿਹਾ ਸਾਡਾ ਇੰਨਾ ਵਾ ਵੀ ਅਸੀਂ ਗਿੱਝੇ ਆ, ਇੰਨਾ ਬਚਾਅ ਵਾ। ਹਾਂ, ਇੰਨਾ ਚਲੋ ਹਿਰਖ ਤੇ ਹੁੰਦਾ ਹੀ ਆ। ਹੁਣ ਮੇਰਾ 15-16 ਲੱਖ ਦਾ ਝੋਨਾ ਸੀ ਜਿਹੜਾ ਇੱਕ ਦੁੱਕੀ ਰੁਪਈਏ ਦੀ ਸੈ ਨਹੀਂ ਨਿਕਲੀ। ਆਹ ਇਹੋ ਜਿਹਾ ਦੁੱਖ ਲੱਗਦਾ ਤੇ ਇਹ ਪਾਣੀ ਪੂਣੀ ਦਾ ਇਤਾਂ ਨਹੀਂ ਸਾਨੂੰ ਦੁੱਖ ਕੋਈ। ਸਮਾਨ ਰੱਖ ਕੇ ਟਿਊਬ ਦੇ ਉੱਤੇ ਬਹਿ ਕੇ ਐ ਕਰਦਾ ਤੁਰਿਆ ਗਿਆ।
ਪਾਣੀ ਆ ਗਿਆ, ਮੈਂ ਦੱਸਦਾ ਜੇ ਕਿਸੇ ਨਾ ਸਮਝੇ, ਇਹ ਕਹਿੰਦੇ ਵੀ ਪਾਣੀ ਆ ਗਿਆ ਤੇ ਉਹ ਟਿਊਬ ਕਿਹੜੀ ਸੀਗੀ, ਉਹ ਮੋਟਰਸਾਈਕਲ ਦੀ ਕਿ ਉਹ ਟਰੈਕਟਰ ਵਾਲੀ?
ਨਹੀਂ, ਆਪਣੇ ਟਰੈਕਟਰ ਵਾਲੀ ਵੱਡੀ।
ਟਰੈਕਟਰ ਵਾਲੀ ਵੱਡੀ ਟਿਊਬ ਸੀ ਫਿਰ ਤਾਂ। ਹਾਂ ਵੀ ਵੱਡੀ ਟਿਊਬ ਤੇ ਬਹਿ ਗਏ ਤੇ ਹੱਥਾਂ ਦਾ ਚੱਪੂ ਬਣਾ ਬਣਾ ਕੇ ਤੁਰ ਗਏ ਅੱਗੇ।
ਆਟਾ ਊਟਾ ਲਿਆਂਦਾ ਸੀ ਉੱਥੇ ਚੁੱਕ ਕੇ ਤੇ ਮੁੜ ਕੇ ਇੱਥੇ ਪਾ ਕੇ ਗਾਵਾਂ ਗੂਵਾਂ ਨੂੰ ਪਾ ਆਇਆ ਉੱਥੇ ਮੈਂ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਜਿੱਥੇ ਆ ਮੁਸੀਬਤ ਆ, ਮੁਸੀਬਤ ਦੇ ਵਿੱਚ ਸਹਾਰੇ ਵੀ ਬਣਦੇ ਆ ਲੋਕ। ਬਾਈ ਵਰਗੇ ਕਿਸ਼ਤੀ ਆ ਚੱਪੂ ਦੇ ਨਾਲ ਚਲਾਉਣ ਲਈ ਉਹ ਲਈ ਆਉਂਦੇ ਸੀ ਤੇ ਅਸੀਂ ਸੀਗੇ ਸੰਤ ਸੀਚੇਵਾਲ ਜੀ ਦੇ ਨਾਲ ਤੇ ਇਹ ਕਹਿੰਦੇ ਵੀ ਦੇਗੇ ਸਹਾਰਾ ਤੇ ਉਹ ਜਿਵੇਂ ਬਸ ਜਿਹੜੀ ਸਾਡੀ ਸਭ ਤੋਂ ਵੱਡੀ ਖਾਸੀਅਤ ਆ ਪੰਜਾਬੀਆਂ ਦੀ ਕਿ ਇੱਕ ਦੂਜੇ ਦਾ ਹੱਥ ਫੜ ਕੇ ਜਦੋਂ ਅਸੀਂ ਤੁਰਦੇ ਹਾਂ ਤਾਂ ਸੋਹਣੇ ਲੱਗਦੇ ਹਾਂ, ਤੇ ਬਸ ਉਹ ਉਵੇਂ ਕਿਸ਼ਤੀ ਨੇ ਇੱਕ ਦੂਜੇ ਦਾ ਹੱਥ ਫੜ ਲਿਆ। ਬਾਈ, ਕਿੰਨੀ ਦੂਰ ਆ ਤੁਹਾਡਾ ਘਰ?
ਸਾਡਾ ਜੀ ਇੱਥੋਂ ਹੋਊਗਾ ਘੱਟ ਤੋਂ ਘੱਟ ਵੀ 1.5 ਕਿਲੋ, 2 ਕਿਲੋਮੀਟਰ ਹੋਊਗਾ।
2 ਕਿਲੋਮੀਟਰ ਪਾਣੀ 'ਚ ਤਾਂ ਬਹੁਤ ਔਖਾ, ਹਵਾ ਦੇ ਉਲਟ ਆਉਂਦੇ ਸੀ ਤੁਸੀਂ।
ਜੀ ਧੱਕ ਧੱਕ ਸਹਿਜੇ ਜੇ ਵੇਖਿਆ ਤੇ ਮੁੰਡਾ ਲਿਆਉਣ ਡਿਆ, ਮੰਦਾ ਹਾਲ ਸੀ। ਤੇ ਜੇ ਬਾਬੇ ਜੀ ਹੋਣੀ ਆਰਾਮ ਮਿਲਦੇ ਤੇ ਅਸੀਂ ਸਹਿਜੇ ਜੇ ਇੱਕ ਘੰਟੇ 'ਚ ਜਾਣਾ ਸੀ ਉੱਥੇ ਅਸੀਂ।
ਹਾਂ, ਘੰਟਾ ਲੱਗ ਜਾਣਾ ਸੀਗਾ। ਤੇ ਕੀ ਹਾਲਾਤ ਕੀ ਹੈ ਤੁਹਾਡੇ ਘਰ ਤੇ, ਕਿੰਨਾ ਕੁ ਪਾਣੀ ਹੈ?
ਜੀ ਸਾਡੇ ਅੰਦਰਾਂ 'ਚ ਗੋਡੇ ਗੋਡੇ ਪਾਣੀ ਆ।
ਅੰਦਰ ਵੀ?
ਅੰਦਰ ਹੀ ਵੜ ਗਿਆ ਏ। ਤੇ ਰਾਤ ਇੱਟਾਂ ਲਾ ਕੇ ਤੇ ਬੈੱਡ ਬੁੱਡ ਉੱਚੇ ਕਰਕੇ ਸਮਾਨ ਉੱਤੇ ਰੱਖ ਕੇ ਤੇ ਉੱਤੇ ਪਏ ਰਹੇ ਲੰਮੇ।
ਰਾਤ ਤੁਸੀਂ ਘਰੇ ਹੀ ਸੀ?
ਘਰੇ ਹੀ।
ਤੇ ਡਰ ਨਹੀਂ ਲੱਗਿਆ ਪਾਣੀ ਵੱਧਦਾ ਜੀ?
ਕੀ ਕਰੀਏ, ਡਰ ਲੱਗਦਾ, ਕਿੱਧਰ ਜਾਵਾਂ ਤੇ ਨਹੀਂ ਕੋਈ ਰਾਤ ਨੂੰ ਸਾਰ ਕੋਈ ਨਹੀਂ ਲੈਂਦਾ।
ਪਾਣੀ ਦਾ ਤਾਂ ਨਹੀਂ ਨਾ ਪਤਾ ਵੀ ਕਿਹੜੇ ਵੇਲੇ ਵੱਜ, ਮੈਂ ਤਾਂ
ਯਾਰ ਜੀ ਇੰਨਾ ਵਾ ਥੋੜਾ ਜਿਹਾ ਸਾਡਾ ਇੰਨਾ ਵਾ ਵੀ ਅਸੀਂ ਗਿੱਝੇ ਆ, ਇੰਨਾ ਬਚਾਅ ਵਾ ਵੀ ਇਹ ਹੁਣ ਲੈ ਗਿਆ, ਹੁਣ ਪਲ ਨੂੰ ਲੈ ਗਿਆ, ਘੜੀ ਕੁ ਨੂੰ ਲੈ ਗਿਆ। ਤੇ ਜੇ ਥੋੜਾ ਥੱਲੇ ਲੱਗਣ ਲੱਗਾ ਤੇ ਇੱਟਾਂ ਦੋ ਹੋਰ ਥੱਲੇ ਦੇ ਲੈਣੀ ਤਾਂ ਉੱਚਾ ਕਰ ਲੈਣਾ ਮੰਜਾ। ਮੰਜੇ ਪਾਣੀ ਦੇ ਵਿੱਚ ਹੀ ਸੁੱਤੇ ਰਾਤ।
ਬਾਈ, ਬਾਹਲੀ ਚੜ੍ਹਦੀ ਕਲਾ ਤੇਰੇ 'ਚ।
ਹਾਂਜੀ, ਹਾਂਜੀ, ਹਾਂਜੀ। ਤੇ ਆਹ ਘਰ ਦੇ ਅਸੀਂ ਇੱਥੇ ਪਾਰ ਛੱਡ ਤੇ ਅਸੀਂ ਆਪ ਉੱਥੇ ਹਾਂ।
ਹਾਂਜੀ।
ਆ ਬਾਹਲੀ ਚੜ੍ਹਦੀ ਕਲਾ 'ਚ ਗੱਲ ਕਰਦੇ ਹੋ ਤੁਸੀਂ।
ਤੇ ਕੀ ਕਰੀਏ, ਮਰਜ਼ੀ ਕਰਨੀ ਪੈਣੀ, ਜਿਹਦਾ ਜੋ ਮਾਹੌਲ ਕੀਤਾ ਉਹੀ ਕਰਨਾ।
ਹਾਂ
ਹੁਣ ਜੇ ਪਾਣੀ 'ਚ ਰਹੇ, ਪਾਣੀ ਆਖਣਾ ਵੀ ਅਸੀਂ ਥੋੜਾ ਆਖਣਾ ਵੀ ਗੱਦਿਆਂ ਦੇ ਬਾਹਰ ਸੁੱਤੇ ਆ ਅਸੀਂ। ਹੁਣ ਪਾਣੀ ਸੁੱਤੇ ਆ, ਜਦੋਂ ਪਾਣੀ ਮਾੜਾ ਥੱਲੇ ਲੱਗਦਾ ਵਾ, ਇੱਟ ਥੱਲੇ ਹੋਰ ਤੇ ਤਾਂ ਹੋ ਜਾਈਦਾ।
ਹਾਂ, ਤੇ ਕਣਕ ਕੁਣਕ ਸਾਂਭ ਲਈ ਉੱਥੇ ਕੋਈ ਉਹਦਾ ਟਿਕਾਣਾ?
ਕਣਕ ਦੀ ਟਰਾਲੀ ਆ, ਟਰਾਲੇ ਦੇ ਵਿੱਚ ਸੁੱਟ ਕੇ ਤੇ ਉੱਤੇ ਤਰਪਾਲ ਪਾਤੀ ਆ।
ਹਾਂ, ਅੱਛਾ ਜੀ।
ਉਹ ਵੀ ਇਦਾਂ ਹੀ ਸਾਰਾ ਸਮਾਨ ਸਾਰਾ ਹੀ ਆ, ਘਰ ਚੋਂ 1 ਰੁਪਈਏ ਦੀ ਸਾਈਡ ਨਹੀਂ ਲਿਆਏ, ਸਾਰਾ ਸਮਾਨ ਉੱਥੇ ਆ।
ਤੇ ਇੰਨਾ ਖੁੱਲਾ ਪਾਣੀ ਆ, ਪਾਣੀ ਛੱਲਾਂ ਮਾਰੀ ਜਾਂਦਾ। ਬਾਬਾ ਜੀ ਕਹਿੰਦੇ ਜੇ ਪਾਣੀ ਛੱਲਾਂ ਮਾਰੇ ਘਰ ਨੂੰ ਬਹੁਤ ਖਤਰਾ ਹੁੰਦਾ, ਤੇ ਵਹਿ ਗਿਆ।
ਹਾਂਜੀ, ਆਹੋ, ਆਵੇ ਬੈਗ ਤੋਂ ਅਸੀਂ ਉੱਥੋਂ ਆਏ ਆ ਤੇ ਢਾਹ ਉਹ ਬੈਗ ਨੂੰ ਵੀ ਲੱਗੀ ਥੋੜੀ ਜੀ।
ਅੱਛਾ,
ਡਿੱਗਦੇ ਜਾਂਦੇ ਤਿੰਨਾਂ ਚੌਂ ਘਰਾਂ ਦਾ ਘਰ ਡਿੱਗ ਪਿਆ ਢਾਹ ਨਾਲ।
ਤੇ ਜੇ ਹੁਣ ਤੁਸੀਂ ਆ ਗਏ, ਜੇ ਡਿੱਗ ਪਿਆ ਫਿਰ?
ਨਹੀਂ, ਉੱਥੇ ਮੁੰਡਾ ਹੈਗਾ ਇੱਕ।
ਰੱਖ ਕੇ ਆਏ ਪੱਕਾ?
ਹਾਂ, ਡੰਗਰ ਦੋ ਤਿੰਨ ਡੰਗਰ ਵਾ, ਮੁੰਡਾ ਵਾ। ਰਾਤ ਮੈਂ ਉੱਥੇ ਆ, ਹੁਣ ਅੱਜ ਮੈਂ ਆ ਚੱਲ ਮੈਂ ਇੱਧਰ ਪਾਰ ਜਾਣਾ, ਤੁਸੀਂ ਰਹੇ ਤੇ।
ਹਾਂ, ਨਹੀਂ ਡੰਗਰ ਤੁਸੀਂ ਡੰਗਰ ਵੀ ਲੈ ਆਉਣੇ ਸੀ ਯਾਰ, ਬਾਹਲਾ ਨਹੀਂ
ਨਹੀਂ, ਉਹ ਗਾਵਾਂ ਨਹੀਂ, ਗਾਵਾਂ ਆਉਂਦੀਆਂ ਨਹੀਂ, ਫਿਰ ਡੰਗਰ ਪਾਣੀ 'ਚ ਤੁਰਦੇ ਨਹੀਂ ਤੇ ਉਹ ਮੱਝਾਂ ਲੈ ਆਏ ਆ 20 25 ਮਹਿਰੂ ਆਵੇ ਬੱਦੇ ਲਿਆ ਕੇ ਸੀ।
ਬੇੜੇ।
ਹਾਂਜੀ, ਮਾਲ ਲੈ ਆਏ ਆ, ਦੂਜਾ ਡੰਗਰ ਲੈ ਆਏ ਆ।
ਹਾਂ, ਦੋ ਗਾਵਾਂ ਰਹਿ ਗਈਆਂ
ਹਾਂ, ਤੇ ਚਾ ਛੇ ਗਾਵਾਂ ਏ, ਦੋ ਤਿੰਨ ਫਾਲ ਵਾ, ਉਹ ਫਿਰ ਮੈਂ ਬੇੜੀ 'ਚ ਲੈ ਗਿਆ ਉਹਦੇ।
ਹੂੰ ਇਹਦੇ ਚ।
ਹਾਂਜੀ।
ਤੇ ਆਹ ਸ਼ਿਕਾਰੀ?
ਇਹ ਸ਼ਿਕਾਰੀ ਉਹ ਕੱਲ ਦੇ ਇੱਥੇ ਬੈਠੇ ਵਿਚਾਰੇ, ਥਾਂ ਨਹੀਂ ਹੈਗਾ ਬਾਹਰ ਅੰਦਰ ਜਾਣ ਨੂੰ ਇਹਨਾਂ ਨੂੰ, ਤੇ ਮੈਂ ਕਿਹਾ ਚੱਲ ਮਾਲ ਲਾ ਕੇ ਲੈ ਚਲੀ, ਮੱਝਾਂ ਲਾ ਕੇ ਲੈ ਚੱਲਦੇ ਇਹਨਾਂ ਨੂੰ ਵੀ।
ਅੱਛਾ, ਇਹ ਵੀ ਚੰਗਾ ਕਰਿਆ ਵਿਚਾਰਿਆਂ ਨੂੰ ਇਹਨਾਂ ਨੂੰ ਵੀ।
ਹਾਂਜੀ, ਆਹੋ, ਜਿਹੜੇ ਇੱਥੋਂ ਲੈ ਜਾ ਕਰਾਂ ਲੰਗਰ ਚੋਂ ਗੱਫੇ ਸੁੱਟ ਤੇ ਗਾੜੀ ਜਾ ਕੇ ਖਾ ਕੇ ਰੱਜ ਕੇ ਬੈਠੇ ਰਿਹਾ ਕਰਨਗੇ।
ਰਾਤ ਨੂੰ ਜਦੋਂ ਆਸੇ-ਪਾਸੇ ਹੁਣ ਤੁਹਾਡੇ, ਮੈਂ ਪਰਸੋਂ ਆਇਆ ਸੀ, ਉਹ ਉੱਥੇ ਇੱਕ ਘਰ ਦੇਖਿਆ ਸੀ ਉਹਨਾਂ ਦਾ, ਇਹ ਡਿੱਗ ਪਿਆ ਉਰਲਾ।
ਹਾਂਜੀ ਹਾਂਜੀ ਹਾਂਜੀ।
ਉਹ ਤੋਂ ਬਾਅਦ ਪਾਣੀ ਵਧਿਆ ਹੀ ਆ।
ਪਾਣੀ ਵਧਿਆ ਜੇ, ਹੁਣ ਪਾਣੀ ਘਟ ਗਿਆ ਵਾ।
ਹੁਣ ਘਟਿਆ,
ਹਾਂ, ਹੁਣ ਅਸੀਂ ਉੱਥੋਂ ਘਰੋਂ ਆਏ ਆ, ਅੰਦਰੋਂ ਨਿਕਲ ਗਿਆ ਬਾਹਰ।
ਪਰ ਪਰਸੋਂ ਨੂੰ ਅੱਜ ਵੱਧਦਾ ਘਟਦਾ, ਫਿਰ ਤੁਹਾਨੂੰ ਵੱਧ ਪਤਾ ਹੋਊ ਇਹ ਗੱਲ ਦਾ।
ਨਹੀਂ ਨਹੀਂ, ਘਟਦਾ ਵਾ। ਹਾਂ, ਘਟਦਾ ਘਟਦਾ ਵਾ। ਸਵੇਰ ਤੱਕ ਪਾਣੀ ਘਟੀ ਜਾਂਦਾ, ਵਧਿਆ ਨਹੀਂ ਪਾਉਣਾ।
ਚਲੋ ਫਿਰ ਤਾਂ ਬਚਾਅ ਹੋ ਜੂ ਯਾਰ ਐਂ ਤਾਂ।
ਹਾਂਜੀ, ਸਵੇਰ ਨੂੰ ਇੱਕ ਹੱਥ ਪਾਣੀ ਲੈ ਗਿਆ ਵਾ ਪੂਰਾ ਐਰੋ ਤੱਕ।
ਕਿੰਨੇ ਸਾਲ ਦੀ ਉਮਰ ਹੋ ਗਈ ਤੁਹਾਡੀ?
ਸਾਡੀ ਹੋਊ ਜੀ 60 ਕੁ 60 60 65 ਦੀ।
ਪਹਿਲਾਂ ਐਂ ਦੇਖਿਆ, ਐਂ ਪਾਣੀ ਕਿੰਨੇ ਕੁ ਵਾਰੀ ਦੇਖਿਆ
ਜੰਮੇ ਹੀ ਪਾਣੀ ਜਾਂਦੇ ਕਰਨਾ,
ਯਾਰ?
ਉਹ ਜੰਮੇ ਹੀ ਪਾਣੀ ਜਾਂਦੇ। ਜੋ ਪਹਿਲੋਂ ਬੁੱਢੇ ਆਂਦੇ ਸਕੂਲੇ ਪਾ ਦਾਂ, ਜੋ ਉਥੋਂ ਜੋ ਭੱਜਣਾ ਮੰਡ ਚ ਆਖਣਾ ਪਈ ਨਹੀਂ ਸਕੂਲੇ ਸਕਾਲੇ ਜਾਣਾ।
ਅੱਛਾ,
ਪਰ ਇੱਕ ਵੀ ਨਹੀਂ ਸਾਨੂੰ ਨਹੀਂ ਪਤਾ, ਮੈਨੂੰ ਆਪਦਾ ਨੰਬਰ ਦਾ ਯਾਦ ਆ, ਉਹ ਵੀ ਤਕੜੇ ਯਾਦ ਕੀਤਾ, ਨਹੀਂ ਤੇ ਹੋਰ ਕੋਈ ਨੰਬਰ ਆਖਣ ਦੇ 10 ਨੰਬਰ ਦਾ ਕੀ, ਮੈਂ ਕਿਹਾ ਮੈਨੂੰ ਨਹੀਂ ਪਤਾ ਲੱਗਦਾ ਇਹ ਤਾਂ, ਮੈਂ ਤਾਂ ਵੇਖਣਾ ਮੈਨੂੰ ਆਉਂਦਾ ਵਾ, ਪੜ੍ਹਨਾ ਨਹੀਂ ਆਉਂਦਾ ਕੋਈ ਵੀ।
ਹਾਂ ਹਾਂ, ਇਹ ਦੇਖ ਲੈਂਦੇ ਹੋ ਟਾਈਮ ਟੂਮ ਤਾਂ ਦੇਖ ਲੈਂਦੇ ਹੋ?
ਟਾਈਮ ਵੇਖ ਲਈਦਾ ਹੋਵੇ, ਘੜੀ ਤੇ ਲਾਈ ਆ ਇੱਥੇ ਤੱਕ।
ਕਿੰਨਾ ਹੋਇਆ ਦੱਸੋ ਉਹਨੂੰ।
ਮੈਂ ਤੈਨੂੰ ਦੱਸ ਦੇਣਾ ਹੁਣੇ ਟਾਈਮ ਤੇ ਮੈਂ ਵੇਖ ਲੈਂਦਾ ਵਾ। ਟਾਈਮ ਮੈਂ ਆਪਦਾ ਹੀ ਲਾਇਆ ਵਾ, ਇਹ ਨਹੀਂ ਵੀ ਦੂਜਾ।
ਆਪਦਾ ਕਿਵੇਂ ਟਾਈਮ ਹੁੰਦਾ, ਇਹ ਲੈਦਾ ਵੀ ਹੁੰਦਾ ਕੋਈ?
ਆਹੋ, ਤੈਨੂੰ ਦਿਖਾਵਾਂ ਮੈਂ, ਆਵੇ ਲੈ ਇਹ ਉਹ ਵੇ।
ਅੱਛਾ,
ਕਿਉਂ
ਬਾਈ ਨੇ ਕੀ ਕਰਿਆ ਵਾ ਵੀ ਇਹਦੇ ਚ ਨਾ ਉਹ ਡਿਜੀਟਲ ਕਲੌਕ ਨਹੀਂ, ਉਹ ਜਿਵੇਂ ਘੜੀ ਘੁੰਮਦੀ ਹੁੰਦੀ ਆ, ਸੂਈਆਂ ਵਾਲਾ ਲਾਇਆ ਵਾ।
ਸੂਈਆ ਨਾ ਨਹੀਂ ਦੂਜਾ ਵੇਖਣਾ ਹੁੰਦਾ, ਨਹੀਂ ਤਾਂ ਲਾਉਣਾ, ਕੀ ਕਰੀਏ ਫਿਰ?
ਨਾ ਵੀ ਠੀਕ ਆ, ਆਪਾਂ ਤਾਂ।
ਹਾਂਜੀ, ਆਹੋ, ਆਪਦਾ ਬੁੱਤਾ ਸਾਰ ਲਈਦਾ ਆਪਦਾ, ਇਹ ਨਹੀਂ ਵੀ ਚਲੋ ਵੇਖੀ ਨਾ, ਟਾਈਮ ਵੇਖ ਲੈਣਾ ਵੀ ਇੰਨਾ ਟਾਈਮ ਹੋ ਗਿਆ।
ਹਾਂ ਹੂੰ, ਤੇ ਫਿਰ ਹੁਣ ਕਦੋਂ ਮੁੜੋਗੇ
ਹਾਂ, ਹੁਣ ਕੱਲ ਨੂੰ ਸਵੇਰੇ ਫੇਰ ਤੜਕੇ ਆਹ ਦੁੱਧ ਦੁੱਧ ਸੋ ਲਿਆਵਾਂਗੇ ਗਾਵਾਂ ਚੋ ਕੇ।
ਘਰੇ? ਤੇ ਡੰਗਰ ਵੱਛੇ ਦਾ ਕਿਵੇਂ ਕਰਦੇ ਹੋ ਫਿਰ? ਉਹ ਸੌਰੀ, ਪੱਠੇ ਪੁੱਠੇ ਕਿਵੇਂ ਪਾਉਣੇ ਆ, ਚਾਰਾ ਚੂਰਾ?
ਪੱਠੇ ਪਾਣੀ ਦੇ ਵਿੱਚ ਹੀ, ਤੇ ਕੱਲ ਦੀ ਰਾਤ ਦੋ ਤਿੰਨ ਦਿਨ ਪਾਣੀ 'ਚ ਰਹੀਆਂ, ਅੱਜ ਮਾੜਾ ਮੋੜ ਸੈਂਦ ਸੁੱਕੇ ਥਾਂ ਤੇ ਕੀਤੀਆਂ ਪਰਲੇ ਬੰਨੇ।
ਉਹ ਗਏ ਨਾ ਬਾਬਾ ਦੇ ਥਾਂ ਤੇ ਬਾਗ ਵਾਲਾ ਬਾਬਾ ਇੱਕ, ਉਹ ਕੋਠੀ ਜੀ ਲਾਇਆ ਸੀ, ਉੱਥੇ ਗਾਵਾਂ ਬੱਧੀਆਂ ਪਾ ਆਹ ਪ੍ਰਗਟ ਸਿੰਘ ਸਰਪੰਚ ਰਿਹਾ ਪਿਛਲੀ ਵਾਰ ਸਰਪੰਚ, ਉੱਥੇ ਉਹਦੇ ਲਈ ਗਾਵਾਂ ਗੋਆ।
ਹਾਂ ਹਾਂਜੀ। ਅੱਛਾ, ਉੱਥੇ ਉੱਚੇ ਥਾਂ ਤੇ ਬੰਨ੍ਹਤੀ ਆ। ਹਾਂ ਹਾਂ, ਮੈਨੂੰ ਪਤਾ। ਤੇ ਪਾਰਲੇ ਪਾਸੇ ਜਿਵੇਂ ਬਾਬਾ ਜੀ ਕਹਿੰਦੇ ਪਾਣੀ ਦਾ ਫਲੋ ਜ਼ਿਆਦਾ ਉਧਰਲੇ ਪਾਸੇ, ਤੁਹਾਡੇ ਵਾਲੇ ਪਾਸੇ ਪਾਣੀ ਤੇਜ਼ ਵਹਿ ਰਿਹਾ?
ਨਹੀਂ, ਪਾਣੀ ਸਾਡੇ ਲਾਗੇ ਹਿਸਾਬ ਨਾਲ ਵਾ।
ਚਲੋ ਇਹ ਵੀ ਸ਼ੁਕਰ।
ਹਾਂ, ਇਹਨਾਂ ਘੱਟ ਜਾਂਦਾ, ਰੋਡ ਘੱਟ ਵਾ ਸਾਨੂੰ ਪਿਆ, ਬੰਨ ਪਾਸੋਂ ਟੁੱਟਾ ਨਾ ਸਾਈਡ ਤੇ।
ਸਾਰੇ ਪੰਜਾਬ ਤੇ ਮੁਸੀਬਤ ਆ। ਤੁਸੀਂ ਹਾਂ,
ਸਾਰੇ ਤੇ ਜੀ ਇਹ ਕੁੱਲ ਹੀ ਆ ਸਾਰੇ ਵੇਲੇ ਅੰਮ੍ਰਿਤਸਰ ਵੀ ਖਬਰਾਂ ਆਉਂਦੀਆਂ ਵੀ ਉਧਰੋਂ ਬੰਦੇ ਪਿੰਡਾਂ ਦੇ ਪਿੰਡ ਠਾਉਂਦਾ ਆ।
ਫਿਰ ਉਹਨਾਂ ਨੂੰ ਹੁਣ ਜਿੰਨਾ ਹੌਸਲਾ ਤੁਹਾਡੇ 'ਚ ਆ, ਤੁਸੀਂ ਕਿਵੇਂ ਦਿਓਗੇ ਇੰਨਾ ਹੌਸਲਾ?
ਨਹੀਂ ਨਹੀਂ, ਉਹਨਾਂ ਦਾ ਹੌਸਲਾ ਕੋਈ ਨਹੀਂ, ਉਹਦੇ ਫਰਕ ਹੀ ਜਾਂਦੇ ਹੋਣੇ ਆ ਲੋਕ ਤੇ।
ਹਾਂ,
ਅਸੀਂ ਤੇ ਹਿਸਾਬ ਨਾਲ ਮੈਂ ਤਾਂ ਉਧਰ ਸਾਈਡ ਬਾਬਾ ਵੇਖਿਆ, ਟੂਬ ਤੇ ਚੱਲ ਗਿਆ ਪਰੇ ਨੂੰ, ਉੱਥੇ ਤਾਂ ਉਹਨਾਂ ਬੈਗ ਲਾਗੋਂ ਸਮਾਨ ਰੱਖ ਕੇ ਟੂਬ ਦੇ ਉੱਤੇ ਬਹਿ ਕੇ ਐ ਕਰਦਾ ਤੁਰਿਆ ਗਿਆ।
ਪਾਣੀ ਆ ਗਿਆ, ਮੈਂ ਦੱਸਦਾ ਜੇ ਕਿਸੇ ਨਾ ਸਮਝੇ, ਇਹ ਕਹਿੰਦੇ ਵੀ ਪਾਣੀ ਆ ਗਿਆ ਤੇ ਉਹ ਟਿਊਬ ਕਿਹੜੀ ਸੀਗੀ, ਉਹ ਮੋਟਰਸਾਈਕਲ ਦੀ ਕਿ ਉਹ ਟਰੈਕਟਰ ਵਾਲੀ?
ਨਹੀਂ ਨਹੀਂ, ਆਪਣੇ ਆਪ ਦੀ ਟਰੈਕਟਰ ਵਾਲੀ ਵੱਡੀ।
ਟਰੈਕਟਰ ਵਾਲੀ ਵੱਡੀ ਟਿਊਬ ਸੀ ਫਿਰ ਤਾਂ।
ਆਹੋ
ਹਾਂ ਵੀ ਵੱਡੀ ਟਿਊਬ ਤੇ ਬਹਿ ਗਏ ਤੇ ਹੱਥਾਂ ਦਾ ਚੱਪੂ ਬਣਾ ਬਣਾ ਕੇ ਤੁਰ ਗਏ ਅੱਗੇ ਨੂੰ।
ਆਹੋ, ਤੇ ਆਹੋ ਆਟਾ ਉਟਾ ਲਿਆਂਦਾ ਸੀ ਉੱਥੇ ਚੁੱਕ ਕੇ ਤੇ ਮੁੜ ਕੇ ਇੱਥੇ ਪਾ ਕੇ ਗਾਵਾਂ ਗੂਵਾਂ ਨੂੰ ਪਾ ਆਇਆ ਉੱਥੇ ਮੈਂ। ਤੇ ਅੱਗੇ ਹੁਣ ਤੇ ਚਲੋ ਇੱਥੇ ਆਪਾਂ ਮਾਲ ਲੈ ਆਉਂਦੇ ਆ, ਹਿਸਾਬ ਲਾ ਵੀ ਇੱਥੋਂ ਹੀ ਮਾਲ ਪਾਉਂਦੇ ਆ ਤੇ ਕਿੱਥੇ ਘੜਕਾ ਵਾ, ਉਹ ਟਾਵਰ ਦੇਖਦੇ ਜਿਹੜੇ ਤਾਂ ਉੱਥੋਂ ਤੀਕ ਤਰ੍ਹਾਂ ਰੋੜ ਕੇ ਖੜਨਾ ਮਾਲ, ਇੱਥੋਂ ਪਾਰੇ ਪਾ ਦੇਣੀ ਆ, ਉੱਥੇ ਜਾ ਕੇ ਕੱਢਣਾ ਮਾਲ ਜਾ ਕੇ।
ਹਾਂ ਹਾਂ।
ਇੰਨਾ ਸਾਡਾ ਚਾ ਖੁੱਲਾ ਵਾ, ਸਾਨੂੰ ਆ ਇੰਨਾ ਵੀ ਅਸੀਂ ਡੁੱਬਦੇ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ, ਕੋਈ ਸਾਨੂੰ ਸਾਧਨ ਹੋਣਾ ਚਾਹੀਦਾ ਵਾ, ਨਹੀਂ ਡੁੱਬਾਂਗੇ।
ਹੂੰ ਹੂੰ। ਤੇ ਜੇ ਤੁਸੀਂ ਹੁਣ ਅਜੇ ਕਹੀ ਨਾ ਵੀ ਮੈਂ ਤਾਂ ਰਿਹਾ ਹੀ ਪਾਣੀ 'ਚ ਆ, ਤੁਸੀਂ ਕਿੱਥੇ ਡੁੱਬਦੇ ਹੋ
ਆਹੋ, ਇਹੋ ਤਾਂ ਨਹੀਂ ਪਾਣੀ ਜੰਮੇ ਪਾਣੀ ਹੀ ਰਹੇ ਆ ਤੇ ਸਾਨੂੰ ਡਰ ਕਾਹਤੋਂ ਹੋਣਾ ਏ? ਇਹੋ ਹੀ ਅੱਜ ਲੈ ਗਿਆ, ਭਲਕੇ ਲੈ ਗਿਆ, ਘੜੀ ਕੁ ਨੂੰ ਲੈ ਗਿਆ, ਇੰਨਾ ਸਾਨੂੰ ਹੁੰਦਾ ਵਾ। ਰਿਸ਼ਤੇਦਾਰ ਲਾਉਂਦੇ ਕਿੱਦਾਂ ਆਖੀਦਾ ਬੜੇ ਨਜ਼ਾਰੇ ਜੇ, ਠੰਡੀ ਹਵਾ ਆਉਂਦੀ ਆ।
ਯਾਰ?
ਆਹੋ, ਕੀ ਕਰੀਏ ਫਿਰ ਹੁਣ।
ਮੈਂ ਸਾਰੇ ਰਾਹ ਜਾਂਦਾ, ਮੈਂ ਲੋਕਾਂ ਦੇ ਘਰਾਂ ਦੀ ਫਿਕਰ ਕਰੀ ਜਾਂਦਾ ਸੀ ਵੀ ਬਾਈ ਯਾਰ ਕੀ ਬਣੂਗਾ ਯਾਰ, ਇਹਨਾਂ ਦੇ ਤਾਂ ਸਿੱਲ ਬਾਹਲੀ ਆਈ ਪਈ ਆ। ਇੱਧਰ ਜਿਨ੍ਹਾਂ ਦੇ ਡੁੱਬ ਰਹੇ ਆ ਜਾਂ ਮਤਲਬ ਡੁੱਬ ਨਹੀਂ ਰਹੇ, ਮਤਲਬ ਪਾਣੀ ਖੜਾ, ਉਹ ਬੰਦਿਆਂ ਦੇ ਹੌਸਲੇ ਦੇਖ ਕੇ ਮੇਰਾ ਤਾਂ ਤੁਸੀਂ ਦਿਨ ਬਣਾਤਾ ਅੱਜ ਦਾ ਮੇਰਾ ਤਾਂ।
ਹਾਂਜੀ ਹਾਂਜੀ, ਨਹੀਂ ਜੀ, ਕੋਈ ਸਾਨੂੰ ਫਿਕਰ ਨਹੀਂ ਕੋਈ ਵੀ ਸਾਨੂੰ। ਹਾਂ, ਇੰਨਾ ਚਲੋ ਹਿਰਖ ਤੇ ਹੁੰਦਾ ਹੀ ਆ। ਹੁਣ ਮੇਰਾ 15-16 ਲੱਖ ਦਾ ਝੋਨਾ ਸੀ ਜਿਹੜਾ ਇੱਕ ਦੁੱਕੀ ਰੁਪਈਏ ਦੀ ਸੈ ਨਹੀਂ ਨਿਕਲੀ।
ਹਾਂ, ਉਹ ਤਾਂ ਹਾਂ ਫਸਲ।
ਆਹ ਇਹੋ ਜਿਹਾ ਦੁੱਖ ਲੱਗਦਾ ਤੇ ਇਹ ਪਾਣੀ ਪੂਣੀ ਦਾ ਇਤਾਂ ਨਹੀਂ ਸਾਨੂੰ ਦੁੱਖ ਕੋਈ ਵੀ, ਜਾਂ ਕਿੱਦਾਂ ਜਾਂ ਕੀ ਪ੍ਰੋਗਰਾਮ ਆ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਹਾਂਜੀ
ਬਾਬਾ ਜੀ ਦਾ ਵੀ ਧੰਨਵਾਦ ਜਿੰਨਾ ਕਰਕੇ ਸਾਨੂੰ ਇਹਨਾਂ ਨੇ ਦੇ।
ਹਾਂਜੀ, ਬਾਬਾ ਜੀ ਨਾਲੇ ਬਚਾ ਦਾ ਸਭ ਬਾਬਾ ਜੀ ਹੁਣ ਕੱਢਦੇ ਫਿਰਦੇ ਸਾਰੇ, ਵੇਖ ਲਓ ਦੌਰਾ ਕਰਦੇ ਫਿਰਦੇ ਆ।
ਨਹੀਂ, ਬਾਬਾ ਜੀ ਦਾ ਬਹੁਤ ਕਰਦੇ ਆ, ਇਹ ਤਾਂ ਕੋਈ ਸ਼ੱਕ ਨਹੀਂ।
ਨਹੀਂ, ਬਹੁਤ ਮਿਹਰਬਾਨੀ ਆ। ਮੈਂ ਤਾਂ ਉਦੋਂ ਮਾਰਿਆ ਤੇਰਾ ਬਾਬੇ ਨੂੰ, ਮੈਂ ਕਿਹਾ ਸਾਡੇ ਹਾਂਜੀ ਹਾਂਜੀ ਹਾਂਜੀ,
ਹਾਂ ਹਾਂ, ਨਹੀਂ ਹਾਂ, ਬਾਬਾ ਜੀ ਕਹਿੰਦੇ ਵੀ ਹਵਾ ਦੇ ਵਿਰੁੱਧ ਕਿਸ਼ਤੀ ਲਿਜਾਣੀ ਬਹੁਤ ਔਖੀ ਆ।
ਬਾਬੇ ਨੂੰ ਆਹ ਖਰਾਬੇ ਖਰੂਬੇ ਦਵਾ ਦੇ ਯਾਰ ਕੀ, ਚਲੋ ਕਣਕਾਂ ਕੁਣਕਾਂ ਬੀਜ ਲਾਂਗੇ।
ਇਹ ਬਾਬਾ ਜੀ ਕਹਿੰਦੇ ਖਰਾਬੇ ਦਵਾਓ ਐਤਕੀ, ਮੁਆਵਜ਼ਾ ਦਵਾਓ।
ਆਹੋ, ਯਾਰ ਕੀ ਚੜ ਜਾ ਮੋਦੀ ਮੋਦੀ ਦੇ ਇੱਕ ਤੇ ਮਾਰ ਕੇ ਛਾਲ ਵਾ ਤੇ।
ਅਰਸ਼ ਇੱਕ ਬਾਬਾ ਜੀ ਕੰਨੀ ਮਾੜਾ ਜਿਹਾ ਸ਼ਾਟ ਮਾਰੀ, ਉਹ ਬਾਈ ਕਹਿੰਦਾ ਸੰਤ ਸੀਚੇਵਾਲ ਨੂੰ ਬਾਬਾ ਜੀ, ਇਹ ਬਾਬਾ ਕਹਿੰਦਾ ਐਤਕੀ ਚੜ ਜਾ ਮੋਦੀ ਦੇ ਹਿੱਕ 'ਚ ਯਾਰ, ਪਰ ਸਾਨੂੰ ਮੁਆਵਜ਼ਾ ਦਵਾ। ਬਹੁਤ ਯਾਰ।
ਸ੍ਰੀ ਅਕਾਲ। ਬਾਈ ਕਮਾਲ ਦੇ ਬੰਦੇ ਆ ਯਾਰ, ਸੱਚੀ ਕਮਾਲ ਦੇ। ਮੇਰੇ ਮਤਲਬ ਮੈਂ ਬਹੁਤ ਜਦੋਂ ਕਈ ਬੰਦਿਆਂ ਨੂੰ ਮਿਲਦਾ ਨਾ ਜਿਹੜੇ ਮੈਨੂੰ ਲੱਗਦਾ ਮੇਰੇ ਤੋਂ ਬਹੁਤ ਵੱਡੇ ਆ, ਜਿਨ੍ਹਾਂ ਦਾ ਮਾਨਸਿਕ ਪੱਧਰ ਦਾ, ਇਹ ਉਹਨਾਂ ਚੋਂ ਆ ਬਾਈ। ਧੰਨਵਾਦ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਜਿਉਂਦੇ ਵਸਦੇ ਰਹੋ। ਤੁਹਾਡਾ ਵੀ ਸ਼ੁਕਰੀਆ।